ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। Bikram Majithia ਦੇ ਘਰ ਦੇ ਬਾਹਰ ਮੌਜੂਦ ਹਾਂ ਤਾਂ ਅਕਾਲੀ ਲੀਡਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਰਕਾਰ ਦੇ ਵਿਰੁੱਧ ਜਿਹੜਾ ਹੈ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਜੋ ਕਾਰਵਾਈ ਹੋਈ ਹੈ ਉਸ ਦੀ ਜਿਹੜੀ ਉਹ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ ਫੇਰ ਤੁਹਾਨੂੰ ਸੁਰੱਖਿਆ ਦੀ ਤਸਵੀਰ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਆਖਿਰਕਾਰ ਸੁਰੱਖਿਆ ਕਵਚ ਹੈ ਕੀ ਹੈ, ਕਿ ਕਿਸ ਤਰੀਕੇ ਦੇ ਨਾਲ ਪੂਰੇ ਇਲਾਕੇ ਦੀ ਜਿਹੜੀ ਹੈ ਉਹ ਇੱਕ ਸਪੈਸ਼ਲ ਜਿਹੜੀ ਹੈ ਬੈਰੀਗੇਟਿੰਗ ਕੀਤੀ ਗਈ ਹੈ। ਦੱਸਣਾ ਚਾਹਾਂਗੇ ਕਿ Bikram Majithia ਦੇ ਘਰ ਜਿਹੜੀ ਰੇਡ ਹੋਈ ਹੈ ਔਰ ਉਸ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਸਭ ਤੋਂ ਇੰਪੋਰਟੈਂਟ ਸੜਕ ਹੈ ਜਿਹੜੀ ਕਿ ਉਹਨਾਂ ਦੇ ਕਾਲੋਨੀ ਦੇ ਨੂੰ ਜਾਂਦੀ ਹੈ, ਉਸ ਦੇ ਵਿੱਚ ਇਹ ਮੁੱਖ ਮਾਰਗ ਹੈ। ਇਸ ਮੁੱਖ ਮਾਰਗ ਤੇ ਤੁਸੀਂ ਸਭ ਤੋਂ ਪਹਿਲਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਬਖਤਰਬੰਦ ਗੱਡੀਆਂ ਤੈਨਾਤ ਕੀਤੀਆਂ ਗਈਆਂ ਨੇ ਔਰ ਇਸ ਤੋਂ ਇਲਾਵਾ ਵੱਖ-ਵੱਖ ਥਾਣਿਆਂ ਦੀ ਪੁਲਿਸ ਜਿਹੜੀ ਹੈ ਇੱਥੇ ਉਸ ਦੀ ਤੈਨਾਤੀ ਕੀਤੀ ਗਈ ਹੈ। ਤਾਂ ਇਹ ਰਸਤਾ ਜਿਹੜਾ ਹੈ ਉਹ Bikram Majithia ਦੇ ਘਰ ਨੂੰ ਜਾਂਦਾ ਹੈ। ਤਾਂ ਤੁਸੀਂ ਦੇਖੋ ਕਿ ਇੱਥੇ ਕਿਸ ਤਰੀਕੇ ਨਾਲ ਸੁਰੱਖਿਆ ਤੈਨਾਤ ਕੀਤੀ ਗਈ ਹੈ। ਔਰ ਇਹ ਤੁਸੀਂ ਦੇਖੋ, ਇਹ ਤੁਹਾਨੂੰ ਗੱਡੀਆਂ ਨਹੀਂ ਪੰਜਾਬ ਪੁਲਿਸ ਦੀਆਂ ਦਿਖਾ ਰਹੇ ਹਾਂ ਕਿ ਅਕਸਰ ਜਦੋਂ ਵੀ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੁੰਦੀ ਹੈ ਉਸ ਵੇਲੇ ਇਸ ਗੱਡੀਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਪੰਜਾਬ ਪੁਲਿਸ ਕਮਿਸ਼ਨਰੇਟ ਦੀਆਂ ਗੱਡੀਆਂ ਨੇ ਔਰ ਤੁਸੀਂ ਦੇਖੋ ਕਿ ਇਹਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਦਾ ਆਪਣਾ ਸਮਾਨ ਹੁੰਦਾ ਉਹ, ਔਰ ਉਸ ਤੋਂ ਬਾਅਦ ਸਾਰਾ ਤੁਸੀਂ ਰਸਤਾ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿ ਆਖਿਰਕਾਰ ਹੈ ਕੀ ਹੈ ਸਾਰਾ ਮਾਜਰਾ। ਤਾਂ ਅੱਗੇ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਦੇ ਉੱਤੇ ਕਿ ਇਹ ਰਸਤਾ ਜਿਹੜਾ ਹੈ ਅੱਗੇ Bikram Singh Majithia ਦੇ ਘਰ ਨੂੰ ਜਾਂਦਾ ਹੈ। ਜਿਹੜੇ ਘਰ ਨੂੰ ਮੁੱਖ ਮਾਰਗ ਤੇ ਰਸਤਾ ਜਾਂਦਾ ਹੈ ਉੱਥੇ ਡੀਐਸਪੀ ਪੱਧਰ ਦੇ ਅਧਿਕਾਰੀ ਤੈਨਾਤ ਕੀਤੇ ਗਏ ਨੇ। ਜਿਹੜੀ ਸਵੈਟ ਟੀਮ ਹੈ ਪੰਜਾਬ ਪੁਲਿਸ ਦੀ ਉਸ ਨੂੰ ਤੈਨਾਤ ਕੀਤਾ ਗਿਆ ਹੈ। ਇੱਕ ਰਸਤਾ ਇਹ ਹੈ, ਇਹ ਰਸਤਾ ਤੁਸੀਂ ਦੇਖੋ ਕਿ ਬਾਹਰ ਅਕਾਲੀ ਦਲ ਦੇ ਵਰਕਰ ਖੜੇ ਨੇ ਔਰ ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਦੂਰ ਤੱਕ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਔਰ ਤੁਸੀਂ ਸਿਰਫ ਸੁਰੱਖਿਆ ਦੀ ਗੱਲ ਕਰ ਰਹੇ ਹੋ ਇਸ ਵੇਲੇ, ਇਸ ਵੇਲੇ ਸਿਰਫ ਸੁਰੱਖਿਆ ਦੀ ਗੱਲ ਕਰ ਰਹੇ ਹੋ। ਤੁਸੀਂ ਦੇਖੋ ਕਿ ਦੂਰ ਦੂਰ ਤੱਕ ਤੁਹਾਨੂੰ ਗੱਡੀਆਂ ਨਜ਼ਰ ਆਉਣਗੀਆਂ ਔਰ ਉੱਥੇ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਹੋਣਗੇ। ਔਰ ਇਹ ਜਿਹੜੀ ਹੈ ਤਸਵੀਰ ਤੁਹਾਨੂੰ ਸਿਖਾ ਰਹੇ ਹਾਂ, ਸਾਰਾ ਅੱਗੇ ਪੁਲਿਸ ਦੇ ਜਿਹੜੇ ਵਿਜੀਲੈਂਸ ਦੇ ਵੱਡੇ ਅਧਿਕਾਰੀ ਨੇ ਉਹ ਇਸ ਵੇਲੇ ਇੱਥੇ ਮੌਜੂਦ ਨੇ। ਗੱਡੀਆਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਤੁਸੀਂ ਦੇਖੋ ਕਿ ਅੱਗੇ ਵੀ ਜਿਹੜਾ ਘਰ ਦੇ ਬਿਲਕੁਲ ਨੇੜੇ ਦਾ ਰਸਤਾ ਹੈ ਉਸ ਨੂੰ ਵੀ ਬਲੌਕ ਕਰ ਦਿੱਤਾ ਗਿਆ। ਗੱਡੀਆਂ ਲਗਾਈਆਂ ਗਈਆਂ ਤਾਂ ਕਿ ਕੋਈ ਅੰਦਰ ਨਾ ਜਾ ਸਕੇ। ਜਿਹੜੇ ਇਲਾਕੇ ਦੇ ਲੋਕ ਹਨ ਉਹਨਾਂ ਨੂੰ ਵੀ ਅੰਦਰ ਜਾਣ ਦੇ ਵਿੱਚ ਬਕਾਇਦਾ ਤੌਰ ਤੇ ਦਿੱਕਤ ਆ ਰਹੀ ਹੈ, ਪੁੱਛਤਾਛ ਕੀਤੀ ਜਾ ਰਹੀ ਹੈ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਵੱਡੀ ਕਾਰਵਾਈ। ਉਸ ਤੋਂ ਬਾਅਦ ਅੱਗੇ ਚੱਲੋ, ਉਸ ਤੋਂ ਬਾਅਦ ਇਹ ਦਿਖਾਉਂਦੇ ਹਾਂ ਕਿ ਲੇਡੀਜ਼ ਫੋਰਸ ਤੈਨਾਤ ਕੀਤੀ ਗਈ ਹੈ ਔਰ ਨਾਲ ਨਾਲ ਇੱਕ ਹੋਰ ਗੱਡੀ ਤੁਹਾਨੂੰ ਦਿਖਾ ਰਹੇ ਹਾਂ। ਇਹ ਗੱਡੀ ਤੁਸੀਂ ਦੇਖੋ ਕਿ ਜਿਸ ਨੂੰ ਕਿ ਕਿਹਾ ਜਾਂਦਾ ਹੈ ਕਿ ਕੋਈ ਰਿਓਟ ਕੰਟਰੋਲ ਵਹੀਕਲ ਵੀ ਇਸ ਨੂੰ ਕਿਹਾ ਜਾਂਦਾ ਹੈ। ਤਾਂ ਇਹ ਗੱਡੀਆਂ ਇੱਥੇ ਤੈਨਾਤ ਨੇ। ਦੂਸਰੀ ਗੱਡੀ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਉਸ ਤੋਂ ਬਾਅਦ ਇਹ ਪੂਰੀ ਤੈਨਾਤੀ ਤੁਸੀਂ ਦੇਖੋ ਕਿ ਇੱਥੇ ਪੁਲਿਸ ਵੱਲੋਂ ਕੀਤੀ ਗਈ ਹੈ ਔਰ ਜਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਹੋਈ ਹੈ, ਇਸ ਤਰ੍ਹਾਂ ਦੀ ਬੈਰੀਕੇਟਿੰਗ ਬਹੁਤ ਘੱਟ ਨਜ਼ਰ ਆਉਂਦੀ ਹੈ। ਤਾਂ ਇਸ ਤੋਂ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਇੱਥੇ ਜਿਹੜੇ ਹਾਲਾਤ ਨੇ ਔਰ ਇੱਕ ਛੋਟਾ ਜਿਹਾ ਪਾਰਕ ਹੈ ਔਰ ਉਸ ਤੋਂ ਬਾਅਦ ਇੱਕ ਹੋਰ ਰਸਤਾ ਜਿਹੜਾ ਹੈ ਉਹ Bikram Majithia ਦੇ ਘਰ ਨੂੰ ਜਾਂਦਾ ਹੈ ਔਰ ਉਸ ਘਰ ਦੇ ਬਾਹਰ ਉਸ ਰਸਤੇ ਤੇ ਵੀ ਸਾਫ਼ ਤੌਰ ਦੇ ਉੱਤੇ ਤੈਨਾਤੀ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉੱਥੇ ਮੌਜੂਦ ਨੇ। ਔਰ ਅਸੀਂ Bikram Majithia ਦੇ ਘਰ ਦੇ ਬਿਲਕੁਲ ਬਾਹਰ ਖੜੇ ਹਾਂ ਔਰ ਉੱਥੇ ਸੁਰੱਖਿਆ ਦੇ ਇੰਤਜ਼ਾਮ ਚੱਲ ਰਹੇ ਨੇ ਔਰ ਸਿਕਿਉਰਿਟੀ ਤੁਸੀਂ ਵੇਖੋ ਕਿ ਪ੍ਰੋਪਰ ਬੈਰੀਕੇਡਿੰਗ ਕੀਤੀ ਗਈ ਹੈ। ਔਰ ਇੱਥੇ ਜਿਹੜਾ ਹੈ ਇੱਥੋਂ ਇਸ ਰਸਤੇ ਰਾਹੀਂ ਜਿਹੜਾ ਹੈ ਅੱਗੇ ਇੱਕ ਖੱਬੇ ਹੱਥ ਨੂੰ ਇੱਕ ਮੋੜ ਮੁੜਦਾ ਹੈ ਔਰ ਉਸ ਮੋੜ ਰਾਹੀਂ ਜਿਹੜਾ ਹੈ Bikram Majithia ਦਾ ਘਰ ਹੈ, ਉੱਥੇ ਵੀ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇਸ ਤੋਂ ਇਲਾਵਾ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਤੀਸਰਾ ਇੱਕ ਹੋਰ ਰਸਤਾ ਹੈ ਜਿਹੜਾ ਕਿ ਇੱਕ ਕਹਿੰਦੇ ਕਿ ਛੋਟੀਆਂ ਜਿਹੜੀਆਂ ਗਲੀਆਂ ਹੁੰਦੀਆਂ ਨੇ ਉਸ ਰਸਤੇ ਰਾਹੀਂ ਤੁਸੀਂ Bikram Majithia ਦੇ ਘਰ ਦੇ ਵਿੱਚ ਜਾ ਸਕਦੇ ਹੋ। ਉੱਥੇ ਵੀ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨੇ। ਲਗਾਤਾਰ ਅਕਾਲੀ ਦਲ ਦੇ ਲੀਡਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪ੍ਰੋਟੈਸਟ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਜਿਹੜੀ ਹੈ ਇਹ ਗਲਤ ਹੈ ਔਰ ਉਸ ਦੇ ਤਸਵੀਰ ਤੁਹਾਨੂੰ ਲਗਾਤਾਰ ਸੁਰੱਖਿਆ ਦੀ ਸਾਂਝੀਆਂ ਕਰ ਰਹੇ। ਤੁਸੀਂ ਦੇਖੋ ਕਿ ਰਿਹਾਇਸ਼ੀ ਇਲਾਕਾ ਹੈ ਅੰਮ੍ਰਿਤਸਰ ਦਾ, ਗ੍ਰੀਨ ਐਵਨਿਊ ਇਲਾਕਾ ਵੱਜਦਾ ਹੈ ਔਰ ਇੱਥੇ ਜਿਹੜਾ ਹੈ ਇਸ ਵੇਲੇ ਪੁਲਿਸ ਦੀ ਪੂਰੀ ਛਾਉਣੀ ਜਿਹੜੀ ਹੈ ਇੱਥੇ ਤੈਨਾਤ ਕੀਤੀ ਗਈ ਹੈ। ਤਾਂ ਉਹ ਤਸਵੀਰ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ। ਇੱਕ ਹੋਰ ਤੁਸੀਂ ਦੇਖੋ ਪੋਸਟ ਹੈ, ਇੱਕ ਹੋਰ ਰਸਤਾ ਹੈ ਜਿਹੜਾ ਕਿ Bikram Majithia ਦੇ ਘਰ ਨੂੰ ਜਾਂਦਾ ਹੈ ਔਰ ਇਸ ਦੀ ਪੂਰੀ ਜਾਣਕਾਰੀ ਦੱਸਿਆ ਜਾ ਰਿਹਾ ਕਿ ਨਸ਼ੇ ਨੂੰ ਲੈ ਕੇ ਜਿਹੜੀ ਹੈ ਕਾਰਵਾਈ ਕੀਤੀ ਗਈ ਔਰ ਉੱਥੇ ਵੀ ਪੁਲਿਸ ਦੀ ਬੈਰੀਕੇਡਿੰਗ ਕਿਸ ਤਰੀਕੇ ਦੀ ਹੈ। ਮਤਲਬ ਕੋਈ ਵੀ ਇਸ ਤਰ੍ਹਾਂ ਦੀ ਗਲੀ, ਕੋਈ ਇਸ ਤਰ੍ਹਾਂ ਦਾ ਮੋੜ ਨਹੀਂ ਹੈ ਜਿੱਥੇ ਕਿ ਪੁਲਿਸ ਦੀ ਕਾਰਵਾਈ ਨਾ ਹੋਵੇ, ਪੁਲਿਸ ਦਾ ਸੁਰੱਖਿਆ ਤੰਤਰ ਮਜ਼ਬੂਤ ਨਾ ਹੋਵੇ। ਔਰ ਤੁਸੀਂ ਵੇਖੋ ਕਿ ਇਹ ਚੀਜ਼ ਹੱਥ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਅਗਰ ਕਿਸੇ ਤਰ੍ਹਾਂ ਦੀ ਕੋਈ ਹੁੰਦੀ ਹੈ ਤਾਂ ਉਸ ਦੇ ਵਾਸਤੇ ਅਨਾਉਂਸਮੈਂਟ ਕਰਨ ਵਾਸਤੇ ਤੁਸੀਂ ਦੇਖੋ ਕਿ ਇਹ ਰੱਖਿਆ ਗਿਆ ਹੈ ਤਾਂ ਕਿ ਭੀੜ ਨੂੰ ਅਗਰ ਕੋਈ ਵੀ ਕਾਰਵਾਈ ਹੁੰਦੀ ਹੈ ਤਾਂ ਭੀੜ ਅੱਗੇ ਆਉਂਦੀ ਹੈ ਤਾਂ ਭੀੜ ਨੂੰ ਅਨਾਉਂਸਮੈਂਟ ਕਰਨ ਵਾਸਤੇ ਇੱਥੇ ਬਕਾਇਦਾ ਤੌਰ ਦੇ ਉੱਤੇ ਜਿਹੜੇ ਹੈ ਉਹਨਾਂ ਦੇ ਸਮਾਨ ਹੈ ਜਿਹਨੂੰ ਅਸੀਂ ਮਾਈਕ ਵੀ ਕਹਿੰਦੇ ਹਾਂ, ਸਾਊਂਡ ਬਾਕਸ ਵੀ ਕਹਿੰਦੇ ਹਾਂ। ਔਰ ਇਹ ਇੱਕ ਹੋਰ ਤਸਵੀਰ ਤੁਸੀਂ ਦੇਖੋ ਕਿ ਇਹ ਇੱਕ ਹੋਰ ਰਸਤਾ ਜਿਹੜਾ ਹੈ Bikram Majithia ਦੇ ਘਰ ਨੂੰ ਜਾਂਦਾ ਹੈ, ਉੱਥੇ ਵੀ ਸੁਰੱਖਿਆ ਤੈਨਾਤ ਕੀਤੀ ਗਈ ਹੈ, ਮਹਿਲਾ ਫੋਰਸ ਤੈਨਾਤ ਕੀਤੀ ਗਈ ਹੈ। ਤਾਂ ਸਾਰੀ ਪ੍ਰੋਪਰ ਬੈਰੀਕੇਡਿੰਗ ਦੀ ਤਸਵੀਰ ਦਿਖਾ ਰਿਹਾ ਕਿ ਆਖਿਰਕਾਰ ਸੁਰੱਖਿਆ ਕਿਸ ਤਰੀਕੇ ਦੀ ਹੈ ਔਰ ਉਸ ਦੀ ਤਸਵੀਰ ਤੁਸੀਂ ਦੇਖੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਕਾਫੀ ਏਰੀਆ ਹੈ। ਔਰ ਉਸ ਤੋਂ ਬਾਅਦ ਜਿਹੜੀ ਮੇਨ ਰੋਡ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਮੇਨ ਰੋਡ ਤੱਕਨ ਵੀ ਅਗਰ ਕੋਈ ਵਿਅਕਤੀ ਅੰਦਰ ਆ ਰਿਹਾ ਹੈ ਤਾਂ ਉਸ ਨੂੰ ਰੋਕਿਆ ਜਾ ਰਿਹਾ ਹੈ। ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਤਸਵੀਰ। ਤਾਂ ਮੇਨ ਮਾਰਗ ਜਿਹੜਾ ਹੈ ਜਿਸ ਨੂੰ ਕਿ ਅਸੀਂ ਮਾਲ ਰੋਡ ਵੀ ਕਹਿੰਦੇ ਹਾਂ ਔਰ ਜਿਹੜੀ ਹੈ ਕਚਹਿਰੀ ਰੋਡ ਵੀ ਕਿਹਾ ਜਾਂਦਾ, ਉੱਥੇ ਵੀ ਗੱਡੀਆਂ ਨੂੰ ਵਾਪਸ ਮੋੜਨ ਦੀ ਗੱਲ ਕੀਤੀ ਜਾ ਰਹੀ, ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਜਿਹੜੀ ਇੱਕ ਹੋਰ ਜਿਹੜੀ ਗੱਡੀ ਹੁੰਦੀ ਹੈ ਜੋ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਅਗਰ ਕੋਈ ਜ਼ਿਆਦਾ ਭੀੜ ਨੂੰ ਤਹਿਸ ਨਹਿਸ ਕਰਨਾ ਹੋਵੇ ਤਾਂ ਉਸ ਦਾ ਇਸਤੇਮਾਲ ਕੀਤਾ ਜਾਂਦਾ ਹੈ, ਤਾਂ ਉਹ ਵੀ ਗੱਡੀ ਤੁਹਾਨੂੰ ਇੱਥੇ ਨਜ਼ਰ ਆਏਗੀ। ਤਾਂ ਉਹ ਤੁਸੀਂ ਰੋਡ ਤੋਂ ਇੱਕ ਵਾਰ ਤੁਹਾਨੂੰ ਦਿਖਾ ਰਿਹਾ ਲਗਾਤਾਰ ਤਸਵੀਰ ਕਿ ਕਿਸ ਤਰੀਕੇ ਦੀ ਬੈਰੀਕੇਡਿੰਗ ਕੀਤੀ ਗਈ ਹੈ। ਕਿਸੇ ਵੀ ਸ਼ਖਸ ਨੂੰ ਅੰਦਰ, ਖਾਸ ਕਰਕੇ ਜੋ ਗੱਡੀਆਂ ਵਾਲੇ ਨੇ ਉਹਨਾਂ ਨੂੰ ਬਕਾਇਦਾ ਤੌਰ ਤੇ, ਇੱਕ ਹੋਰ ਗੱਡੀ ਤੁਸੀਂ ਦੇਖੋ ਆਈ ਹੈ ਤਾਂ ਉਸ ਨੂੰ ਰੋਕਿਆ ਜਾ ਰਿਹਾ, ਉਸ ਕੋਲੋਂ ਪੁੱਛ ਪੜਤਾਲ ਕਰਕੇ ਉਸ ਨੂੰ ਅੰਦਰ ਭੇਜਣ ਦੀ ਆਗਿਆ ਜਿਹੜੀ ਹੈ ਦਿੱਤੀ ਜਾ ਰਹੀ। ਤੁਸੀਂ ਦੇਖੋ ਪੁਲਿਸ ਵਾਲੇ ਪੁੱਛ ਰਹੇ ਨੇ ਔਰ ਬਕਾਇਦਾ ਤੌਰ ਤੇ ਉਹਨਾਂ ਨੂੰ ਦੱਸ ਰਹੇ ਨੇ। ਇੱਕ ਵਾਰ ਫਿਰ ਓਵਰਵਿਊ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਸਾਰਾ ਇੰਤਜ਼ਾਮਾਤ ਕੀਤੇ ਗਏ ਨੇ। ਪੁਲਿਸ ਦੇ ਇੰਤਜ਼ਾਮ ਤੁਸੀਂ ਵੇਖ ਸਕਦੇ ਹੋ ਕਿ ਇੱਕ ਜਿਹਨੂੰ ਕਹਿੰਦੇ ਨਾ ਯੋਜਨਾਬੱਧ ਤਰੀਕੇ ਦੇ ਨਾਲ ਇਸ ਕਾਰਵਾਈ ਨੂੰ ਜਿਹੜਾ ਹੈ ਉਹ ਅਮਲ 'ਚ ਲਿਆਂਦਾ ਜਾ ਰਿਹਾ ਹੈ ਔਰ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਲਗਾਤਾਰ ਚਾਰ ਪੁਆਇੰਟ ਨੇ, ਚਾਰ ਪੁਆਇੰਟਾਂ ਤੋਂ ਅਸੀਂ ਤੁਹਾਨੂੰ ਦੱਸਿਆ ਹੈ ਓਵਰਆਲ ਪੋਜੀਸ਼ਨ ਕੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੈਰੀਗੇਟਿੰਗ ਕੀਤੀ ਗਈ ਹੈ, ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ Bikram Majithia ਦੇ ਘਰ ਵਿਜੀਲੈਂਸ ਦੀ ਵੱਡੀ ਰੇਡ, ਐਸਐਸਪੀ ਖੁਦ ਇਸ ਨੂੰ ਲੀਡ ਕਰ ਰਹੇ ਨੇ ਤੇ ਹੋਰ ਵੀ ਆਲਾ ਅਧਿਕਾਰੀ ਜਿਹੜੇ ਨੇ ਉਹ ਆਏ ਨੇ, ਉਹ ਇਸ ਰੇਡ ਨੂੰ ਕੰਡਕਟ ਕਰ ਰਹੇ ਨੇ। ਪਰ ਇਸ ਰੇਡ ਦੇ ਸਿੱਟੇ ਕੀ ਨਿਕਲਣਗੇ, ਕੀ ਇਸ ਦੇ ਵਿੱਚ ਕਾਰਵਾਈ ਹੁੰਦੀ ਹੈ, ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਵੱਡੀ ਕਾਰਵਾਈ ਔਰ ਜਿਸ ਤਰੀਕੇ ਦੇ ਨਾਲ ਬੈਰੀਗੇਟਿੰਗ ਹੋਈ ਹੈ, ਜਿਸ ਤਰੀਕੇ ਨਾਲ ਸੁਰੱਖਿਆ ਪੂਰੇ ਇਲਾਕੇ ਨੂੰ ਜਿਹੜਾ ਹੈ ਕਵਰ ਕੀਤਾ ਗਿਆ ਹੈ, ਉਸ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਜੇ ਦੇ ਨਾਲ Sumit Khanna, great Punjab T V, Amritsar.